ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸ਼ਿਕਾਇਤ ਕੀਤੀ ਸਿੱਖਾਂ ਨੇ। ਕਹਿੰਦੇ ਮਹਾਰਾਜ, ਆ ਜਿਹੜਾ ਤੁਸੀਂ ਸਿੱਖ ਸਾਡੇ ਨਾਲ ਲਾਇਆ ਜੰਗ ਵਿੱਚ ਪਾਣੀ ਪਿਲਾਉਣ, ਵੀ ਮਸ਼ਕ ਭਰ ਕੇ ਸਿੱਖਾਂ ਨੂੰ ਮੈਦਾਨੇ ਜੰਗ 'ਚ ਲੜਦਿਆਂ ਥੱਕ ਜਾਂਦੇ ਨੇ, ਕੋਈ ਸੱਟ ਫੇਟ ਲੱਗਦੀ ਹੈ, ਪਾਣੀ ਪਿਲਾਈ ਚੱਲ। ਕਹਿੰਦੇ ਮਹਾਰਾਜ, ਇਹ ਸਾਨੂੰ ਤਾਂ ਪਾਣੀ ਪਿਲਾਉਂਦਾ ਹੈ, ਇਹ ਤਾਂ ਫੱਟੜ ਹੋਏ ਮੁਸਲਮਾਨਾਂ ਨੂੰ ਵੀ ਪਾਣੀ ਪਿਲਾਈ ਜਾਂਦਾ ਹੈ। ਮਹਾਰਾਜ, ਇਹ ਤਾਂ ਫੱਟੜ ਹੋਏ ਤੁਰਕਾਂ ਨੂੰ ਵੀ, ਦੁਸ਼ਮਣਾਂ ਨੂੰ ਪਾਣੀ ਪਿਲਾਈ ਜਾਂਦਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੱਦ ਲਿਆ। ਕਹਿੰਦੇ ਭਾਈ ਘਨੱਈਆ, ਤੇਰੀ ਸ਼ਿਕਾਇਤ ਆਈ ਹੈ। ਮਹਾਰਾਜ ਕਿਹੜੀ? ਕਹਿੰਦੇ ਦਿਨੇ ਜੰਗ ਹੁੰਦੀ ਹੈ, ਮੈਦਾਨੇ ਜੰਗ ਵਿੱਚ ਤੈਨੂੰ ਡਿਊਟੀ ਲਾਈ ਹੈ, ਸੇਵਾ ਲਾਈ ਹੈ, ਸਿੱਖਾਂ ਨੂੰ ਪਾਣੀ ਪਿਲਾਉਣਾ ਹੈ। ਪਰ ਇਹ ਸਿੱਖ ਕਹਿੰਦੇ ਨੇ ਤੂੰ ਦੁਸ਼ਮਣ ਨੂੰ ਵੀ ਪਾਣੀ ਪਿਲਾਈ ਜਾਂਦਾ। ਜਿਨ੍ਹਾਂ ਨੂੰ ਘਾਇਲ ਕਰਕੇ, ਫੱਟੜ ਕਰਕੇ ਦੁਸ਼ਮਣਾਂ ਨੂੰ, ਮੁਸਲਮਾਨਾਂ ਨੂੰ ਸੁੱਟੀਦਾ, ਕਹਿੰਦੇ ਤੂੰ ਮੁਸਲਮਾਨਾਂ ਨੂੰ ਵੀ ਪਾਣੀ ਪਿਲਾਈ ਜਾਂਦਾ, ਘਾਇਲ ਕੀਤੇ ਫੱਟੜ ਕੀਤੇ ਦੁਸ਼ਮਣ ਨੂੰ ਵੀ ਪਾਣੀ ਪਿਲਾਈ ਜਾਂਦਾ। ਤੇ ਭਾਈ ਘਨੱਈਆ ਜੀ ਨੇ ਹੱਥ ਜੋੜ ਕੇ ਕਿਹਾ, ਨਹੀਂ ਮਹਾਰਾਜ, ਮੈਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਉਂਦਾ।